SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਬੀਜੇਪੀ ਦੀ। ਬੀਜੇਪੀ ਦੇ ਵੱਲੋਂ ਇੱਕ ਦੋਸ਼ ਲਗਾਇਆ ਗਿਆ ਆਮ ਆਦਮੀ ਪਾਰਟੀ ਦੇ ਉੱਪਰ। ਉਹ ਕਹਿੰਦੇ ਵੀ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਦੇ ਨਾਲ ਨਫ਼ਰਤ ਹੈ ਆਮ ਆਦਮੀ ਪਾਰਟੀ ਨੂੰ।
ਬਿਲਕੁਲ ਜੀ ਬਿਲਕੁਲ, ਬੀਜੇਪੀ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ ਆਮ ਆਦਮੀ ਪਾਰਟੀ ਦਾ। ਜੋ Punjab ਦੇ ਵਿੱਚ amritsar ਸ਼ਹਿਰ ਦੇ ਵਿੱਚ ਪਿਛਲੇ ਦਿਨੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਬੁੱਤ ਤੋੜਿਆ ਗਿਆ, ਉਹ ਕਹਿੰਦੇ ਜੀ ਕਿ ਇਹ ਇਹਨਾਂ ਦੇ ਵੱਲੋਂ ਜਾਣਬੁੱਝ ਕੇ ਤੁੜਵਾਇਆ ਗਿਆ। ਇਹਨਾਂ ਦੇ ਸਿਰ ਦੇ ਵਿੱਚ ਇਹ ਗੱਲ ਹੈ ਹੀ ਨਹੀਂ ਕਿ ਅਸੀਂ ਸੰਵਿਧਾਨ ਦਾ ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਸਤਿਕਾਰ ਕਿਵੇਂ ਕਰਨਾ। ਇਹਨਾਂ ਦੇ ਵੱਲੋਂ ਇਹ ਸਾਰਾ ਕੁਝ ਜਾਣਬੁੱਝ ਕੇ ਕਰਵਾਇਆ ਗਿਆ, ਕੇਜਰੀਵਾਲ ਦੇ ਵੱਲੋਂ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਹੀ ਇਹ ਕੁਝ ਕਰਵਾਇਆ ਗਿਆ, ਨਹੀਂ ਤਾਂ ਥਾਣੇ ਤੋਂ ਕੁਝ ਕੁ ਦੂਰੀ ਦੇ ਉੱਤੇ ਇਹ ਸਾਰਾ ਕੁਝ ਕਿਵੇਂ ਹੋ ਸਕਦਾ? ਉਹਨਾਂ ਨੇ ਇਹ ਨੁਕਤਾ ਚੁੱਕਿਆ। ਹੁਣ ਦੇਖੋ, ਕਮਾਲ ਦੀ ਗੱਲ ਹੈ, ਹੈਰਾਨੀ ਦੀ ਗੱਲ ਵੀ ਹੈ ਵੀ ਇਹਨਾਂ ਦੀਆਂ ਹਰਕਤਾਂ ਕੈਸੀਆਂ ਕੈਸੀਆਂ ਹੈਗੀਆਂ। ਜਦੋਂ ਪਿਛਲੇ ਦਿਨੀ ਆਪਾਂ ਜਾਣਦੇ ਹਾਂ ਕਿ ਪਾਰਲੀਮੈਂਟ ਦੇ ਵਿੱਚ ਤੇ ਅਮਿਤ ਸ਼ਾਹ ਨੇ ਇਹ ਗੱਲ ਕਹੀ ਸੀ ਕਿ ਅੰਬੇਦਕਰ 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 ਕਰੀ ਜਾਂਦੇ, ਜੇਕਰ ਇੰਨੀ ਵਾਰ ਭਗਵਾਨ ਦਾ ਨਾਂ ਲਿਆ ਹੁੰਦਾ ਤਾਂ ਉਹ ਵੀ ਮਿਲ ਜਾਣੇ ਸੀ। ਉਦੋਂ ਬਾਕੀਆਂ ਨੇ ਇਸ ਮੁੱਦੇ ਨੂੰ ਚੁੱਕਿਆ ਸੀ ਵੀ ਭਾਈ ਦੇਖੋ ਇਹ ਕੈਸੀਆਂ ਗੱਲਾਂ ਕਰਦੇ ਆ, ਵੀ ਭਾਈ ਇਹਨਾਂ ਦੇ ਵੱਲੋਂ ਤਾਂ ਸੰਵਿਧਾਨ ਦੇ ਨਿਰਮਾਤਾ ਦਾ ਅਪਮਾਨ ਕੀਤਾ ਗਿਆ। ਤੇ ਅੱਜ ਇਹ ਚੇਤਾ ਆਇਆ ਹੈਗਾ ਜੀ ਬੀਜੇਪੀ ਨੂੰ ਕਿ ਭਾਈ ਇਹ ਤਾਂ ਆਮ ਆਦਮੀ ਪਾਰਟੀ ਨੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਅਪਮਾਨ ਕੀਤਾ ਹੈਗਾ। ਜਦ ਕਿ ਹਕੀਕਤ ਇਹ ਆ ਕਿ ਕਿਸੇ ਦੇ ਧਿਆਨ ਦੇ ਵਿੱਚ ਇਹ ਗੱਲ ਹੈ ਹੀ ਨਹੀਂ ਕਿ ਅਸੀਂ ਸੰਵਿਧਾਨ ਦੇ ਮੁਤਾਬਕ ਚੱਲਣਾ ਕਿਵੇਂ ਆ, ਸਰਕਾਰਾਂ ਕਿਵੇਂ ਚਲਾਉਣੀਆਂ ਹੈਗੀਆਂ, ਸਾਡੇ ਕਿਹੜੇ ਕਿਹੜੇ ਫਰਜ਼ ਬਣਦੇ ਹੈਗੇ ਆ। ਸੋ ਇਹਨਾਂ ਦੇ ਵੱਲੋਂ ਕੋਈ ਗੌਰ ਕੀਤੀ ਹੀ ਨਹੀਂ ਜਾਂਦੀ। ਹੋਇਆ ਕੀ ਆ ਅਸਲ ਦੇ ਵਿੱਚ, ਗੱਲ ਇਹ ਆ ਵੀ ਪਿਛਲੇ ਦਿਨੀ 3 ਕੁ ਦਿਨ ਪਹਿਲਾਂ 26 ਜਨਵਰੀ ਵਾਲੇ ਦਿਨ ਤੇ ਇੱਥੇ amritsar ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਬੁੱਤ ਤੋੜਨ ਵਾਸਤੇ ਹਥੌੜਾ ਲੈ ਕੇ ਇੱਕ ਬੰਦਾ ਉਹਦੇ ਤੇ ਚੜ੍ਹ ਗਿਆ, ਉਹ ਤੇ ਹਥੌੜੇ ਮਾਰ ਰਿਹਾ ਤੇ ਉਹ 24 ਸੈਕਿੰਡ ਦੇ ਵਿੱਚ, 24 ਸੈਕਿੰਡ ਦੀ ਜਿਹੜੀ ਕਲਿੱਪ ਵਾਇਰਲ ਹੋਈ ਆ, ਉਹਦੇ ਵਿੱਚ ਬੜੀ ਵਾਰ ਉਹ ਉਹਦੇ ਉੱਤੇ ਵਾਰ ਕਰਦਾ ਤੇ ਉਸ ਤੋਂ ਬਾਅਦ ਲੋਕ ਉਹਨੂੰ ਥੱਲੇ ਲਾਹ ਲੈਂਦੇ ਆ, ਫਿਰ ਉਹਨੂੰ ਕੁੱਟਦੇ ਵੀ ਆ ਤੇ ਕੁੱਟ ਕੇ ਬਾਅਦ ਦੇ ਵਿੱਚ ਪੁਲਿਸ ਦੇ ਹਵਾਲੇ ਵੀ ਕਰ ਦਿੰਦੇ ਆ। ਤੇ ਹੁਣ ਇਸ ਮਸਲੇ ਦੇ ਉੱਤੇ ਰਾਜਨੀਤੀ ਚੱਲ ਪਈ ਆ। ਇੱਕ ਧਿਰ ਦੂਜੀ ਬਾਰੇ ਕਹਿੰਦੀ, ਦੂਜੀ ਧਿਰ ਤੀਜੀ ਬਾਰੇ ਕਹਿੰਦੀ ਆ। ਇੱਕ ਡਰਾਮਾ ਜਿਵੇਂ ਹਰ ਗੱਲ ਤੇ ਚੱਲਦਾ ਹੁੰਦਾ Punjab ਦੇ ਵਿੱਚ, ਇਹ ਉਹ ਡਰਾਮਾ ਚੱਲ ਪਿਆ। ਨਾ ਤਾਂ ਆਮ ਆਦਮੀ ਪਾਰਟੀ ਨੇ ਕਦੇ ਸੰਵਿਧਾਨ ਦਾ ਸਤਿਕਾਰ ਕੀਤਾ ਤੇ ਨਾ ਕਦੇ ਸੰਵਿਧਾਨ ਦਾ ਸਤਿਕਾਰ ਆ ਜਿਹੜਾ ਉਹਨਾਂ ਨੇ ਕੀਤਾ ਬੀਜੇਪੀ ਵਾਲਿਆਂ ਨੇ। ਸਾਰੀਆਂ ਸਿਆਸੀ ਪਾਰਟੀਆਂ ਨੇ ਆਪੋ ਆਪਣੇ ਮਨੋਰਥ ਆ ਤੇ ਉਹ ਆਪਣੇ ਆਪਣੇ ਮਨੋਰਥਾਂ ਦੀ ਖਾਤਰ ਅੱਗੇ ਵੱਧਦੀਆਂ, ਉਹ ਸਿਰਫ ਤੇ ਸਿਰਫ ਆਪੋ ਆਪਣੇ ਮਨੋਰਥਾਂ ਦੇ ਤਰੀਕੇ ਮੁਤਾਬਕ ਚੱਲਦੀਆਂ।
ਸੋ ਕਿਹੜੀ ਐਸੀ ਸਿਆਸੀ ਪਾਰਟੀ ਆ ਜਿਹਨੇ ਕਿ ਸੰਵਿਧਾਨ ਦੇ ਮੁਤਾਬਕ ਸਤਿਕਾਰ ਦੀ ਗੱਲ ਕੀਤੀ ਹੋਵੇ, ਬਰਾਬਰਤਾ ਦੀ ਗੱਲ ਕੀਤੀ ਹੋਵੇ, ਊਚ ਨੀਚ ਦੇ ਖਾਤਮੇ ਦੀ ਗੱਲ ਕੀਤੀ ਹੋਵੇ? ਅੱਜ ਸਾਡੇ ਦੇਸ਼ ਦੇ ਵਿੱਚ ਹੋ ਕੀ ਰਿਹਾ ਤੇ ਕਿੰਨਾ ਕੁ ਅਸੀਂ ਸੰਵਿਧਾਨ ਨੂੰ ਮੰਨਦੇ ਹਾਂ ਤੇ ਕਿਹੜੇ ਕਿਹੜੇ ਲੋਕਾਂ ਨੇ ਸੰਵਿਧਾਨ ਪੜ੍ਹਿਆ, ਇਹਦੇ ਵੱਲ ਗੌਰ ਕਰਨੀ ਬਣਦੀ ਆ। ਪਰ ਕਿਉਂਕਿ ਖੇਖਣ ਹਰ ਗੱਲ ਦੇ ਉੱਤੇ ਡਰਾਮਾ, ਇਹ ਬਸ ਡਰਾਮੇਬਾਜ਼ੀ ਚੱਲੀ ਜਾਂਦੀ ਆ। ਉਹ ਬੰਦਾ ਜਿਹੜਾ ਉਹਦਾ ਨਾਮ ਹੈ, ਜੇਕਰ ਗਲਤ ਨਾ ਹੋਵਾਂ, ਸ਼ਾਇਦ ਆਨੰਦਪ੍ਰੀਤ ਜਾਂ ਕੀ ਦੱਸਿਆ ਗਿਆ ਉਸ ਬੰਦੇ ਦਾ ਨਾਂ, ਜਿਹੜੇ ਬੰਦੇ ਦੇ ਵੱਲੋਂ ਇਹ ਹਥੌੜੇ ਮਾਰੇ ਗਏ ਆ ਬੁੱਤ ਦੇ ਉੱਤੇ। ਤੇ ਹੁਣ ਉਹਦੇ ਬਾਰੇ ਗੱਲ ਚੱਲ ਪਈ ਹੈ, ਇਹ ਫਲਾਣੇ ਦਾ ਬੰਦਾ ਹੋਊਗਾ, ਇਹ ਫਲਾਣੇ ਦਾ ਬੰਦਾ ਹੋਊਗਾ। ਅਸਲ ਦੇ ਵਿੱਚ ਗੱਲ ਇਹ ਆ ਵੀ ਇਹੋ ਜਿਹੇ ਲੋਕ ਬਾਅਦ ਦੇ ਵਿੱਚ ਇਹ ਗੱਲ ਕਹਿ ਕੇ ਛੁੱਟ ਜਾਂਦੇ ਆ ਕਿ ਇਹ ਤਾਂ ਮਾਨਸਿਕ ਰੋਗੀ ਆ, ਇਹ ਤਾਂ ਮਾਨਸਿਕ ਤੌਰ ਤੇ ਠੀਕ ਨਹੀਂ। ਕੋਈ ਇੱਥੇ Punjab ਦੇ ਵਿੱਚ ਮਾਨਸਿਕ ਰੋਗੀ ਦੇ ਨਾਂ ਦੇ ਉੱਤੇ ਬੇਅਦਬੀ ਕਰ ਜਾਂਦਾ, ਕੋਈ ਸ਼ਹੀਦਾਂ ਦਾ ਅਪਮਾਨ ਕਰ ਜਾਂਦਾ, ਕੋਈ ਦੇਵੀ ਦੇਵਤਾ ਬਾਰੇ ਗਲਤ ਬੋਲ ਜਾਂਦਾ, ਕੋਈ ਕਿਸੇ ਦਾ ਬੁੱਤ ਤੋੜ ਜਾਂਦਾ। ਆਹ ਤਾਂ ਇੱਥੋਂ ਦੇ ਲੋਕਾਂ ਦੇ ਲੱਛਣ ਹੈਗੇ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਸਮਝ ਤੋਂ ਬਾਹਰ ਆ ਕਿ ਹੋਈ ਕੀ ਕੀ ਜਾਂਦਾ ਹੈ। ਖੈਰ, ਉਧਰ ਦੂਸਰੇ ਬੰਨੇ ਆਪਾਂ ਹੁਣ ਗੱਲ ਕਰਦੇ ਹਾਂ ਜੀ amritsar ਦੀ। amritsar ਦੇ ਵਿੱਚ ਕਹਿੰਦੇ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ।
ਹਾਂ ਬਿਲਕੁਲ ਜੀ ਬਿਲਕੁਲ, amritsar ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣਾ ਮੇਅਰ ਬਣਾ ਲਿਆ ਤੇ amritsar ਦੇ ਵਿੱਚ ਇਹਨਾਂ ਨੇ ਆਪਣਾ ਮੇਅਰ ਬਣਾ ਹੀ ਲੈਣਾ ਸੀਗਾ। ਇਹ ਲੱਗਦਾ ਸੀਗਾ ਵੀ ਭਾਈ ਇਹਨਾਂ ਨੇ ਇਸ ਤਰੀਕੇ ਦੇ ਨਾਲ ਕੁਝ ਨਾ ਕੁਝ ਕਰ ਲੈਣਾ, ਕਿਉਂਕਿ ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, ਜਿਹਦੀ ਸਰਕਾਰ ਹੁੰਦੀ ਨਾ ਉਹਦੇ ਕੋਲ ਸਾਰੇ ਵਸੀਲੇ ਹੁੰਦੇ ਆ, ਉਹਨਾਂ ਨੇ ਸਾਰੇ ਸਾਧਨ ਅਪਣਾ ਲੈਣੇ ਹੁੰਦੇ ਆ ਤੇ ਉਹਨੂੰ ਫਿਰ ਇੱਕ ਵਾਰੀ ਮੌਕਾ ਮਿਲ ਜਾਣਾ ਹੁੰਦਾ ਵੀ ਭਾਈ ਅਸੀਂ ਆਹ ਕਰ ਲਈਏ, ਅਸੀਂ ਆਹ ਕਰਕੇ ਦਿਖਾ ਦਿੰਦੇ ਹਾਂ, ਆਹ ਵੀ ਕਰ ਦਿੰਦੇ ਆ। ਸੋ ਆਮ ਆਦਮੀ ਪਾਰਟੀ ਦੇ ਕੋਲੇ ਕਿਤੇ ਵੀ ਬਹੁਮਤ ਨਹੀਂ ਸੀ। ਆਮ ਆਦਮੀ ਪਾਰਟੀ ਦੇ ਕੋਲੇ ਨਾ jalandhar ਦੇ ਵਿੱਚ, ਨਾ ਮੋਹਾਲੀ ਦੇ ਵਿੱਚ, ਨਾ ludhiana ਦੇ ਵਿੱਚ, ਨਾ amritsar ਦੇ ਵਿੱਚ, ਕਿਤੇ ਵੀ ਇਹਨਾਂ ਦੇ ਕੌਂਸਲਰ ਇੰਨੇ ਨਹੀਂ ਸੀ ਕਿ ਸਿੱਧੇ ਤੌਰ ਦੇ ਉੱਤੇ ਇਹਨਾਂ ਦਾ ਮੇਅਰ ਬਣ ਜਾਂਦਾ। ਪਰ ਕਿਉਂਕਿ ਜਿਹੜੀ ਸੱਤਾਧਾਰੀ ਧਿਰ ਉਹ ਬੰਦੇ ਤੋੜਦੇ ਤਾੜਦੇ ਜਾਣਦੀ ਹੁੰਦੀ ਹੈ, ਇਸ ਕਰਕੇ ਇਹਨਾਂ ਨੇ ਬੰਦੇ ਰੱਜ ਕੇ ਤੋੜੇ, ਜਿਵੇਂ ਕਿ ਬੀਜੇਪੀ ਵਿਧਾਨ ਸਭਾ ਦੀਆਂ ਚੋਣਾਂ ਦੇ ਮੌਕੇ ਕਰਦੀ ਹੁੰਦੀ ਆ, ਇਹਨਾਂ ਨੇ ਮੇਅਰ ਦੀਆਂ ਚੋਣਾਂ ਮੌਕੇ ਕੀਤਾ। ਤੇ amritsar ਦੇ ਵਿੱਚ ਆਮ ਆਦਮੀ ਪਾਰਟੀ ਦੇ ਜਤਿੰਦਰ ਸਿੰਘ ਮੋਤੀ ਭਾਟੀਆ ਮੇਅਰ ਬਣ ਗਏ ਆ, ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਬਣੀ ਆ ਤੇ ਅਨੀਤਾ ਰਾਣੀ ਡਿਪਟੀ ਮੇਅਰ ਬਣੀ ਆ। ਤੇ ਸਭ ਤੋਂ ਜ਼ਿਆਦਾ ਕੌਂਸਲਰ ਸੀਗੇ ਕਾਂਗਰਸ ਦੇ, ਪਰ ਕਾਂਗਰਸ ਨਹੀਂ ਬਣਾ ਸਕੀ ਆਪਣਾ ਮੇਅਰ। ਇੱਥੋਂ ਦੇ 85 ਵਾਰਡ ਆ ਜਿੱਥੇ 86 ਕੌਂਸਲਰ ਚਾਹੀਦੇ ਸੀ ਘੱਟੋ ਘੱਟ ਮੇਅਰ ਬਣਾਉਣ ਦੇ ਲਈ। ਕਾਂਗਰਸ ਦੇ ਕੌਂਸਲਰਾਂ ਦੀ ਗਿਣਤੀ ਸਭ ਤੋਂ ਵੱਧ ਸੀ 40 ਤੇ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਦੀ ਗਿਣਤੀ ਬਹੁਤ ਘੱਟ ਸੀ, ਪਰ ਫਿਰ ਵੀ ਉਹਦੇ ਬੰਦੇ ਪੱਟ ਲਏ, ਉਹਦੇ ਬੰਦੇ ਪੱਟ ਲਏ, ਉਹਦੇ ਬੰਦੇ ਪੱਟ ਲਏ, ਇਹ ਕਰਕੇ ਇਹ ਆਪਣਾ ਮੇਅਰ ਬਣਾਉਣ 'ਚ ਕਾਮਯਾਬ ਹੋ ਗਏ ਆ।
ਜੀ ਤੇ ਟਹਿਣਾ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਨੇ ਕਹਿੰਦੇ ਸਿੰਘ ਸਾਹਿਬਾਨ ਦੀ ਮੀਟਿੰਗ ਮੁਲਤਵੀ ਹੋਣ ਤੇ ਦਿੱਤਾ ਹੈ ਜੀ ਵੱਡਾ ਬਿਆਨ, ਕੀ ਕਹਿਣਾ ਉਹਨਾਂ ਦਾ?
ਹਾਂ ਬਿਲਕੁਲ ਜੀ, ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੀ ਮੀਟਿੰਗ ਆ ਇਹ ਮੁਲਤਵੀ ਹੋਈ ਆ ਤੇ ਉਹ ਕਹਿੰਦੇ ਜੀ ਮੇਰੇ ਖਿਲਾਫ ਹੁਣ ਤਿਆਰੀਆਂ ਚੱਲ ਰਹੀਆਂ, ਇਹ ਮੇਰੇ ਖਿਲਾਫ ਵੱਡੀ ਕਾਰਵਾਈ ਕਰਨ ਵਾਸਤੇ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਆ। ਤੇ ਅਸਲ ਦੇ ਵਿੱਚ ਗੱਲ ਇਹ ਜੀ ਕਿ ਅੱਜ ਯਾਨੀ ਕਿ 28 ਤਰੀਕ ਨੂੰ ਮੀਟਿੰਗ ਹੋਣੀ ਸੀਗੀ ਸਿੰਘ ਸਾਹਿਬਾਨ ਦੀ, ਉਹ ਫਿਰ ਕਿਸੇ ਕਾਰਨ ਕਰਕੇ ਰੱਦ ਕਰ ਦਿੱਤੀ ਕਿ ਦੱਸਿਆ ਇਹ ਗਿਆ ਵੀ ਗਿਆਨੀ ਰਘਬੀਰ ਸਿੰਘ ਦੇ ਕੁਝ ਨਿੱਜੀ ਰੁਝੇਵੇਂ ਆ ਤੇ ਜਿਹਦੇ ਕਰਕੇ ਉਹ ਕਹਿੰਦੇ ਜੀ ਕਿ ਇਹ ਜਿਹੜੀ ਹੈ ਮੀਟਿੰਗ ਤੇ ਹੁਣ ਅੱਗੇ ਕਰਾਂਗੇ, ਉਹ ਤਰੀਕ ਨਹੀਂ ਤੈਅ ਕੀਤੀ ਗਈ ਤੇ ਪਰ ਇਹ ਮੀਟਿੰਗ ਹਾਲੇ ਦਾ ਸਮਾਂ ਨਹੀਂ ਤੈਅ ਕੀਤਾ ਗਿਆ। ਪਰ ਜਿਹੜੀ ਇਹ ਮੀਟਿੰਗ ਹੋਣੀ ਸੀ ਇਹਦੇ ਬਾਰੇ ਅੰਦਾਜ਼ਾ ਸੀ ਵੀ ਸ਼ਾਇਦ ਇਹਦੇ ਵਿੱਚ ਜਿਹੜੀ ਮੀਟਿੰਗ ਹੋਣੀ ਆ ਉਹਦੇ ਵਿੱਚ ਗੱਲਬਾਤ ਹੋਵੇ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ, ਸ਼ਾਇਦ ਉਹਦੇ ਵਿੱਚ ਗੱਲਬਾਤ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਭਰਤੀ ਹੋ ਰਹੀ ਆ ਉਹਦੇ ਬਾਰੇ ਗੱਲਬਾਤ ਹੋ ਜੇ, ਸ਼ਾਇਦ ਇਹਦੇ ਵਿੱਚ Punjab ਦੇ ਕੁਝ ਹੋਰ ਭਖਦੇ ਮੁੱਦਿਆਂ ਦੀ ਗੱਲਬਾਤ ਹੋ ਜੇ। ਪਰ ਗੱਲ ਇਹ ਜੀ ਕਿ ਮੀਟਿੰਗ ਪੋਸਟਪੋਨ ਹੋ ਗਈ ਆ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਗੱਲ ਕਹੀ ਆ ਵੀ ਮੈਨੂੰ ਪਤਾ ਲੱਗਾ ਵੀ ਮੇਰੇ ਖਿਲਾਫ ਕਾਰਵਾਈ ਤੇਜ਼ ਕਰ ਦਿੱਤੀ ਗਈ ਆ। ਦਮਦਮਾ ਸਾਹਿਬ ਦੇ ਵਿੱਚ ਆ ਕੇ ਤੇ ਕੁਝ ਕੁ ਲੋਕ ਆ ਜਿਹੜੇ ਇਸ ਵੇਲੇ ਬੈਕ ਦੇ ਉੱਤੇ ਚੱਲਦੇ ਆ, ਜਿਹੜੇ ਮੇਰੇ ਦੋਖੀ ਆ, ਤੇ ਉਹਨਾਂ ਦੇ ਵੱਲੋਂ ਇੱਥੋਂ ਦੇ ਲੋਕਾਂ ਨੂੰ ਨਾਲ ਜੋੜ ਕੇ ਪੁੱਛਿਆ ਜਾ ਰਿਹਾ ਵੀ ਭਾਈ ਇਹਦੀਆਂ ਗਲਤੀਆਂ ਦੱਸੋ, ਇਹਦੇ ਖਿਲਾਫ ਤੁਸੀਂ ਬਿਆਨ ਦਿਓ ਲਿਖਤੀ ਤੌਰ ਦੇ ਉੱਤੇ। ਉਹ ਕਹਿੰਦੇ ਵੀ ਮੈਨੂੰ ਇਸ ਗੱਲ ਦੀ ਤਸੱਲੀ ਹੈ ਵੀ ਕਿਸੇ ਨੇ ਬਿਆਨ ਨਹੀਂ ਦਿੱਤਾ ਗਾ ਕਿਉਂਕਿ ਮੈਂ ਗਲਤ ਕੁਛ ਕੀਤਾ ਹੀ ਨਹੀਂ ਗਾ। ਉਹਨਾਂ ਨੇ ਕਿਹਾ ਜੀ ਕਿ ਮੇਰੇ ਉੱਤੇ ਹੁਣ ਆਉਂਦੇ ਸਮੇਂ ਦੇ ਵਿੱਚ ਇਹ ਦੋਸ਼ ਲਾਉਣਗੇ, ਮੇਰੀ ਕਿਰਦਾਰ ਕੁਸ਼ੀ ਕਰਨਗੇ, ਪਰ ਜਦੋਂ ਇਹ ਕੁਛ ਕਰ ਲੈਣਗੇ, ਮੇਰੇ ਖਿਲਾਫ ਜੋ ਜੋ ਕੁਝ ਇਹਨਾਂ ਨੇ ਕਾਰਵਾਈ ਪਾਉਣੀ ਉਹ ਪਾ ਲੈਣਗੇ, ਤੇ ਉਸ ਤੋਂ ਬਾਅਦ ਫਿਰ ਮੈਂ ਦੱਸੂੰਗਾ ਵੀ ਭਾਈ ਇਹ ਕਰਦੇ ਕੀ ਕੀ ਰਹੇ ਆ, ਜੇਕਰ ਇਹ ਇਉਂ ਕਰਦੇ ਤਾਂ ਫਿਰ ਇਉਂ ਹੀ ਸਹੀ। ਮਤਲਬ ਇਹ ਹੈ ਕਿ ਜਿਹੜੀ ਜੰਗ ਆ ਇਹ ਆਉਂਦੇ ਸਮੇਂ ਦੇ ਵਿੱਚ ਵਧੂਗੀ, ਘਟੂਗੀ ਨਹੀਂ। ਤੇ ਜਿਸ ਤਰੀਕੇ ਦੇ ਨਾਲ ਅੱਜ ਸਿੱਖਾਂ ਦੇ ਵਿੱਚ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਚੱਲਦੀਆਂ, ਮੈਂ ਸੋਚਦਾ ਹੁੰਦਾ ਵੀ ਭਾਵੇਂ ਤੁਹਾਡੀਆਂ ਅੰਦਰ ਖਾਤੇ 36,000 ਤਰ੍ਹਾਂ ਦੀਆਂ ਲੜਾਈਆਂ ਹੋਣ, ਪਰ ਜਦੋਂ ਤੁਸੀਂ ਇਹੋ ਜਿਹੀ ਗੱਲ ਕਰਦੇ ਆ ਤੇ ਉਸ ਤੋਂ ਬਾਅਦ ਜ਼ਰੂਰ ਸੋਚਣਾ ਬਣਦਾ ਵੀ ਭਾਈ ਆਮ ਲੋਕਾਂ ਦੇ ਮਨਾਂ ਦੇ ਉੱਤੇ ਕੀ ਅਸਰ ਪੈਂਦਾ ਇਹਦਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਰ ਸ਼ਾਇਦ ਇਹ ਵਿਚਾਰਿਆ ਨਹੀਂ ਜਾ ਰਿਹਾ, ਜੋ ਕਿ ਮਾੜੀ ਗੱਲ ਹੈ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ Dallewal ਸਾਹਿਬ ਦੀ। Dallewal ਹੋਰਾਂ ਦੇ ਮਰਨ ਵਰਤ ਨੂੰ 63 ਦਿਨ ਪੂਰੇ ਹੋ ਗਏ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ, Dallewal ਸਾਹਿਬ ਦੇ ਮਰਨ ਵਰਤ ਨੂੰ 63 ਦਿਨ ਪੂਰੇ ਹੋ ਗਏ ਆ ਤੇ ਅੱਜ 64ਵਾਂ ਦਿਨ ਚੱਲਦਾ ਜੀ। ਅੱਜ 64ਵੇਂ ਦਿਨ ਦੇ ਵਿੱਚ ਦਾਖਲ ਆ ਉਹਨਾਂ ਦਾ ਮਰਨ ਵਰਤ ਤੇ 63 ਦਿਨ ਉਹਨਾਂ ਦੇ ਮਰਨ ਵਰਤ ਦੇ ਕੱਲ੍ਹ ਪੂਰੇ ਹੋ ਗਏ ਸੀ। ਸੋ Dallewal ਸਾਹਿਬ ਨੇ ਜਿਹੜੇ ਉਹ ਆਪਾਂ ਜਾਣਦੇ ਕਿ ਇਸ ਵੇਲੇ ਗਲੂਕੋਜ਼ ਦੇ ਉੱਤੇ ਆਪਣੀ ਜ਼ਿੰਦਗੀ ਨੂੰ ਕੱਢ ਰਹੇ ਆ ਤੇ ਜਾਂ ਕਹਿ ਦਈਏ ਵੀ ਉਹ ਸਿਰਫ ਤੇ ਸਿਰਫ ਪ੍ਰਸ਼ਾਦੇ ਦੇ ਉੱਤੇ ਨਹੀਂ ਗਏ, ਉਹ ਪਾਣੀ ਦੇ ਉੱਤੇ ਜ਼ਿੰਦਗੀ ਆਪਣੀ ਬਸਰ ਕਰ ਰਹੇ ਆ, ਪਾਣੀ ਤੇ ਜ਼ਿੰਦਗੀ ਕੱਢ ਰਹੇ ਆ। ਇਹ ਵੇਰਵੇ ਆ ਜੀ ਇਸ ਵੇਲੇ। ਪਰ ਗੱਲ ਇਹ ਜੀ ਅਸਲ ਦੇ ਵਿੱਚ ਵੀ ਉਡੀਕ ਹੈ ਕਿ 14 ਤਰੀਕ ਆ ਜਿਹੜੀ 14 ਫਰਵਰੀ, ਉਦੋਂ ਸ਼ਾਇਦ ਕੁਝ ਨਾ ਕੁਝ ਚੰਗਾ ਆ ਜੇ। ਉਡੀਕ ਹੈ ਵੀ ਸ਼ਾਇਦ ਕੁਝ ਨਾ ਕੁਝ ਵੀ ਇਹੋ ਜਿਹਾ ਬਣ ਜੇ ਜਿਹਦੇ ਉੱਤੇ ਆਪਾਂ ਆਸ ਕਰੀਏ ਵੀ ਭਾਈ ਇਹਨਾਂ ਨੇ ਕੁਝ ਨਾ ਕੁਝ ਕਰਤਾ ਹੈਗਾ ਵੀ ਭਾਈ ਜਿਹੜੇ ਕਿਸਾਨੀ ਦੇ ਲਈ, Punjab ਦੇ ਲਈ, MSP ਦੇ ਲਈ, ਕਾਨੂੰਨੀ ਗਰੰਟੀ ਦੇ ਲਈ ਸ਼ਾਇਦ ਕੁਝ ਨਾ ਕੁਝ ਇਹ ਇਹੋ ਜਿਹਾ ਕਰ ਲੈਣ, ਆਸ ਹੀ ਕਰਨੀ ਬਣਦੀ ਆ। ਹਾਲਾਂਕਿ ਮੈਨੂੰ ਇਉਂ ਲੱਗਦਾ ਵੀ ਪਹਿਲੀ ਮੀਟਿੰਗ ਦੇ ਵਿੱਚ ਇਹਨਾਂ ਨੇ ਪੈਂਦੀ ਸੱਟੇ ਉਹ ਕੁਝ ਨਹੀਂ ਕਰਨਾ, ਸ਼ਾਇਦ ਇਹ ਉਹੋ ਜਿਹਾ ਕੁਝ ਨਾ ਕਰਨ ਜਿਹੋ ਜਿਹੀ ਦੀ ਅਸੀਂ ਆਸ ਕਰੀ ਬੈਠੇ ਆ। ਪਰ ਫਿਰ ਵੀ ਅਸੀਂ ਆਸ ਕਰਦੇ ਵੀ ਇਸ ਮੀਟਿੰਗ ਦੇ ਵਿੱਚ ਕੋਈ ਨਾ ਕੋਈ ਹੰਦਰੂ ਹੁੰਗਾਰਾ ਨਿਕਲੇ, ਕਿਉਂਕਿ ਅਸੀਂ ਆਪਣੇ ਕਿਸਾਨਾਂ ਨੂੰ ਇਸ ਵੇਲੇ ਤੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਤੇ ਸੰਘਰਸ਼ ਕਰਦੇ ਵੇਖਿਆ, ਅਸੀਂ ਇੱਥੇ ਜਾਨਾਂ ਦਿੰਦੇ ਵੀ ਦੇਖਿਆ, ਕਿੰਨਿਆਂ ਨੇ ਖੁਦਕੁਸ਼ੀ ਕਰ ਲਈ, ਕਿੰਨਿਆਂ ਦੀ ਬਿਮਾਰੀ ਦੀ ਹਾਲਤ ਦੇ ਵਿੱਚ ਮੌਤ ਹੋਈ ਆ, ਕਿਸ ਤਰੀਕੇ ਦੇ ਹਾਲਾਤ ਬਣੇ ਆ, ਇਹ ਆਪਾਂ ਜਾਣਦੇ ਆ। ਪਰ ਗੱਲ ਵੀ ਜੇਕਰ 14 ਤਰੀਕ ਨੂੰ ਕੋਈ ਹੰਦਰੂ ਹੁੰਗਾਰਾ ਨਿਕਲ ਆਉਂਦਾ ਤਾਂ ਇਹਦੇ ਵਰਗੀ ਰੀਸ ਕੋਈ ਨਹੀਂ ਗੀ। ਤੇ ਬਾਕੀ ਦੇਖਦੇ ਹਾਂ ਭਾਈ, ਵੈਸੇ ਉਹਦਾ ਪਤਾ ਲੱਗਾ ਵੀ 3 ਮਹਾ ਪੰਚਾਇਤਾਂ ਕਰਨ ਦੀ ਗੱਲ ਕਹੀ ਗਈ ਹੈ ਕਿਸਾਨ ਆਗੂਆਂ ਦੇ ਵੱਲੋਂ। ਕਿਸਾਨਾਂ ਨੇ ਇਹ ਗੱਲ ਕਹੀ ਹੈ ਕਿ 3 ਮਹਾ ਪੰਚਾਇਤਾਂ ਅਸੀਂ ਆਉਂਦੇ ਦਿਨਾਂ ਦੇ ਵਿੱਚ ਕਰਾਂਗੇ। ਤੇ ਇਹ ਵੀ ਪਤਾ ਲੱਗਾ ਜੀ ਕਿ ਅੱਜ ਇੱਥੇ ਪਾਠ ਰਖਾਇਆ ਜਾਣਾ, ਜਿਹਦੇ ਪਰਸੋਂ ਭੋਗ ਪੈਣਗੇ। ਸੋ ਕਿਸਾਨ ਹੌਲੀ ਹੌਲੀ ਉੱਥੇ ਇਕੱਠੇ ਵੀ ਹੋ ਰਹੇ ਆ। ਪਰ ਕੁੱਲ ਮਿਲਾ ਕੇ ਗੱਲ ਇਹ ਹੈ ਵੀ 14 ਫਰਵਰੀ ਨੂੰ ਕੇਂਦਰ ਦੇ ਨਾਲ ਜਿਹੜੀ ਮੀਟਿੰਗ ਹੋਣੀ ਆ, ਉਸ ਮੀਟਿੰਗ ਦੇ ਵਿੱਚ ਕੀ ਨਿਕਲਦਾ ਇਹ ਦੇਖਦੇ ਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਬੀਬੀ ਜਗੀਰ ਕੌਰ ਹੋਰੀ ਕਹਿੰਦੇ ਨੇ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਹੋਈ ਹੈ ਜੀ, ਇਹ ਕਿਹੜੇ ਹੁਕਮਾਂ ਦੀ ਗੱਲ ਕਰ ਰਹੇ ਨੇ?
ਦੇਖੋ, ਬੀਬੀ ਜਗੀਰ ਕੌਰ ਦੇ ਵੱਲੋਂ ਤੇ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੇ ਵੱਲੋਂ ਲੰਘੇ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ jalandhar ਦੇ ਪ੍ਰੈਸ ਕਲੱਬ ਦੇ ਵਿੱਚ। ਇਹਨਾਂ ਨੇ ਇਹ ਗੱਲ ਕਹੀ ਆ ਕਿ ਇਸ ਵੇਲੇ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਵਗਿਆ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੇ। ਉਹ ਕਹਿੰਦੇ ਜੀ ਚਾਹੀਦਾ ਇਹ ਸੀ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦਾ ਪਾਲਣ ਕੀਤਾ ਜਾਂਦਾ, ਪਰ ਇਹਨਾਂ ਨੇ ਇਸ ਤਰੀਕੇ ਦੇ ਨਾਲ ਕੀਤਾ ਵੀ ਅਸੀਂ ਕਦੇ ਸੋਚ ਵੀ ਨਹੀਂ ਸਕਦੇ। ਉਹ ਕਹਿੰਦੇ ਵੀ ਦੇਖੋ, ਜਦੋਂ ਇਹ ਗੱਲ ਕਹੀ ਗਈ ਸੀ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿ 7 ਮੈਂਬਰੀ ਕਮੇਟੀ ਹੈ ਜਿਹੜੀ, ਉਹਦੇ ਵੱਲੋਂ ਆਉਂਦੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕੀਤੀ ਜਾਊਗੀ, ਪਰ ਇਹਨਾਂ ਨੇ ਕੋਈ ਕਦਰ ਨਹੀਂ ਕੀਤੀ ਉਸ ਗੱਲ ਦੀ। ਇਹਨਾਂ ਨੇ ਕੀ ਕੀਤਾ ਵੀ ਇਹਨਾਂ ਨੇ ਆਪਣੀ ਮਰਜ਼ੀ ਦੇ ਮੁਤਾਬਕ ਭਰਤੀ ਸ਼ੁਰੂ ਕਰਤੀ ਆ ਤੇ ਇਸ ਵੇਲੇ ਉਹ ਭਰਤੀ ਦਾ ਕੰਮ ਜਾਰੀ ਹੈਗਾ। ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹ ਬਹੁਤ ਦੁੱਖ ਦੀ ਗੱਲ ਹੈ ਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਵੀ ਟਿੱਚ ਜਾਣਦੇ ਆ ਤੇ ਅਸੀਂ ਇਸ ਗੱਲ ਦੇ ਉੱਤੇ ਉਹ ਕਹਿੰਦੇ ਜੀ ਬਹੁਤ ਵੱਡੇ ਪੱਧਰ ਦੇ ਉੱਤੇ ਸੰਘਰਸ਼ ਕਰਾਂਗੇ। ਦੇਖਦੇ ਕੀ ਬਣਦਾ। ਪਰ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਨੇ ਕਿਹਾ, ਮੇਰਾ ਨਾਂ ਪਾ ਦਿੱਤਾ ਗਿਆ ਸੀ ਵੀ ਭਾਈ ਇਹ ਅਬਜ਼ਰਵਰ ਹੋਣਗੇ, ਇਹ ਫਰੀਦਕੋਟ ਦੇ ਵਿੱਚ ਭਰਤੀ ਦਾ ਕੰਮ ਕਰਨਗੇ, ਜਦ ਕਿ ਇਵੇਂ ਨਹੀਂ ਹੁੰਦਾ, ਅਸੀਂ ਬਿਲਕੁਲ ਨਹੀਂ ਇਵੇਂ ਕਰਦੇਗੇ। ਉਹ ਕਹਿੰਦੇ ਜੀ ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਚੱਲਣ ਵਾਲੇ ਬੰਦੇ ਆ, ਜਿਵੇਂ ਇਹ ਚਾਹੁੰਦੇ ਸੀ ਉਵੇਂ ਤਾਂ ਬਿਲਕੁਲ ਨਹੀਂ ਹੁੰਦਾ ਜੀ।
ਜੀ ਟਹਿਣਾ ਸਾਹਿਬ, ਹੁਣ ludhiana ਦੀ ਗੱਲ ਕਰਦੇ ਹਾਂ ਜੀ। ਲੁਧਿਆਣੇ ਦੇ ਵਿੱਚ ਕਹਿੰਦੇ ਗਨਮੈਨ ਦਵਾਉਣ ਨੂੰ ਲੈ ਕੇ ਵਿਵਾਦ ਹੋਇਆ ਹੈ ਤੇ ਅਫਸਰ ਕਹਿੰਦੇ ਕਿ ਪੈਸੇ ਲੈਂਦੇ ਨੇ।
ਹਾਂ ਬਿਲਕੁਲ ਜੀ ਬਿਲਕੁਲ। ਗੱਲ ਇਹ ਜੀ ਕਿ ਜਿਸ ਤਰੀਕੇ ਦੇ ਨਾਲ ਨਾ ਇੱਕ ਬੰਦਾ ਉਹ ਕਹਿੰਦਾ ਜੀ ਮੈਂ ਹਿੰਦੂ ਭਾਈਚਾਰੇ ਦੇ ਵਿੱਚੋਂ ਆ ਤੇ ਹਿੰਦੂ ਇੱਕ ਜਥੇਬੰਦੀ ਦਾ ਮੈਂ ਇਸ ਵੇਲੇ ਆਗੂ ਆ। ਉਹ ਕਹਿੰਦੇ ਜੀ ਕਿ ਕੁਝ ਕੁ ਸਮਾਂ ਪਹਿਲਾਂ, ਯਾਨੀ ਕਿ ਸਾਲ ਕੁ ਪਹਿਲਾਂ, ਮੈਨੂੰ ਉਹ ਕਹਿੰਦੇ ਜੀ ਇੱਕ ਫੋਨ ਆਉਂਦਾ ਪੁਲਿਸ ਦੇ ਵੱਲੋਂ। ਉਹ ਕਹਿੰਦੇ ਵੀ ਤੁਹਾਡੇ ਬਾਰੇ ਜਾਣਕਾਰੀ ਮਿਲੀ ਹੈ ਥ੍ਰੈਟ ਦੀ ਤੇ ਤੁਹਾਨੂੰ ਗਨਮੈਨ ਦੇਣਾ, ਵੀ ਤੁਹਾਡੇ ਕੋਲ ਇੱਕ ਗਨਮੈਨ ਹੋਊਗਾ। ਤੇ ਕਹਿੰਦੇ ਮੈਂ ਕਿਹਾ ਠੀਕ ਆ ਜੀ, ਇੱਕ ਗਨਮੈਨ ਜਿਹੜਾ ਮੈਂ ਲੈ ਲਿਆ। ਉਹ ਕਹਿੰਦੇ ਜੀ ਕੁਝ ਕੁ ਸਮੇਂ ਬਾਅਦ ਸਾਡੀ ਹੀ ਜਥੇਬੰਦੀ ਦੇ ਕੁਝ ਕੁ ਆਗੂ ਜਾਂ ਹੋਰ ਜਥੇਬੰਦੀਆਂ ਦੇ ਕੁਝ ਆਗੂ ਕਹਿੰਦੇ ਵੀ ਯਾਰ ਤੇਰੇ ਤੋਂ ਨਾ ਪੁਲਿਸ ਵਾਲੇ ਨਾਰਾਜ਼ ਆ ਤੇ ਉਹ ਜਿਹੜੀ ਨਾਰਾਜ਼ਗੀ ਆ ਤੇ ਉਹ ਆਪਣਾ ਗਨਮੈਨ ਵਾਪਸ ਲੈਣ ਲੱਗੇ ਆ। ਜੇ ਤੂੰ ਇਹ ਚਾਹੁੰਦਾ ਵੀ ਭਾਈ ਜਿਹੜਾ ਇਹ ਪੁਲਿਸ ਵਾਲੇ ਬਰਕਰਾਰ ਰਹਿਣ, ਤੇਰੇ ਕੋਲੇ ਗਨਮੈਨ ਬਰਕਰਾਰ ਰਵੇ, ਤੇ ਫਿਰ ਆਪਾਂ ਨੂੰ ਲੱਖ ਰੁਪਈਏ ਦਾ ਖਰਚਾ ਕਰਨਾ ਪੈਣਾ, ਸਾਹਿਬ ਨੂੰ ਵੱਡੇ ਨੂੰ ਲੱਖ ਰੁਪਈਆ ਦੇਣਾ ਪੈਣਾ। ਉਹ ਕਹਿੰਦੇ ਜੀ ਮੈਂ ਦੇ ਨਹੀਂ ਸਕਿਆ ਤੇ ਮੇਰਾ ਗਨਮੈਨ ਵਾਪਸ ਲੈ ਲਿਆ।
ਫਿਰ ਕੁਝ ਕੁ ਸਮੇਂ ਬਾਅਦ ਮੈਂ ਪੈਸੇ ਦੇ ਹੀ ਦਿੱਤੇ ਤੇ ਫਿਰ ਮੇਰਾ ਗਨਮੈਨ ਵਾਪਸ ਆ ਗਿਆ। ਸੋ ਉਹ ਕਹਿੰਦੇ ਜੀ ਇਸ ਤਰੀਕੇ ਦੇ ਨਾਲ ਉਹ ਕਹਿੰਦੇ ਜੀ ਸਾਡੇ ਨਾਲ ਹੁੰਦਾ ਹੈਗਾ ਤੇ ਇਹ ਸਾਡੇ ਕੁਝ ਕੁ ਜਿਹੜੇ ਨੇਤਾ ਜਿਹੜੇ ਸਾਡੇ ਅੰਦਰ ਖਾਤੇ ਸਾਡੀ ਆਪਣੀ ਪਾਰਟੀ ਵਾਲੇ ਆ, ਉਹ ਕਹਿੰਦੇ ਉਹ ਵੀ ਰਲੇ ਹੋਏ ਆ ਤੇ ਪੁਲਿਸ ਅਧਿਕਾਰੀ ਵੀ ਇਹੋ ਜਿਹੇ ਆ। ਉਹਨੇ ਕੁੱਲ ਮਿਲਾ ਕੇ ਗੱਲ ਇਹ ਕਹੀ ਆ ਵੀ ਇਸ ਵੇਲੇ ਸਾਡੀ ਪਾਰਟੀ ਵਾਲੇ ਵੀ, ਸਾਡੀ ਜਥੇਬੰਦੀ ਵਾਲੇ ਵੀ, ਤੇ ਉਹ ਕਹਿੰਦਾ ਜੀ ਇਸ ਤੋਂ ਇਲਾਵਾ ਜਿਹੜੇ ਇਸ ਵੇਲੇ ਪੁਲਿਸ ਵਾਲੇ ਵੀ ਆ, ਉਹ ਗਨਮੈਨ ਦੇ ਕੇ ਵਾਪਸ ਲੈ ਕੇ ਬੰਦੇ ਨੂੰ ਜ਼ਲੀਲ ਕਰਕੇ ਉਹਦੇ ਤੇ ਦਬਾਅ ਬਣਾ ਕੇ ਇਹ ਪੈਸੇ ਲੈਣ ਦਾ ਕੰਮ ਕਰਦੇ ਆ। ਹੁਣ ਉਹਦੀ ਗੱਲ ਕਿੰਨੀ ਕੁ ਸੱਚੀ ਹੈ ਤਾਂ ਉਹ ਜਾਣਦਾ, ਪਰ ਉਹਦਾ ਇਹ ਗੱਲ ਸੱਚੀ ਆ ਵੀ Punjab ਦੇ ਵਿੱਚ ਜੇਕਰ ਤੁਹਾਡੀ MP ਜਾਂ MLA ਦੇ ਨਾਲ ਦਾਲ ਗਲਦੀ ਹੈ, ਜੇ ਤੁਹਾਡੀ ਵੱਡੇ ਪੁਲਿਸ ਅਧਿਕਾਰੀ ਦੇ ਨਾਲ ਦਾਲ ਗਲਦੀ ਆ, ਤੇ ਤੁਸੀਂ ਮੰਨ ਲਓ 15-20 ਦਿਨ ਤੱਕ, ਮਹੀਨੇ ਤੱਕ ਜੇਕਰ ਲੈਣੇ ਗਨਮੈਨ, ਉਹ ਆਪਦੇ ਵਾਲੇ ਦੋ ਤੁਹਾਡੇ ਨਾਲ ਤੋਰ ਦਿੰਦੇ ਆ। ਬਸ ਤੁਹਾਡੀ ਸੈਟਿੰਗ ਹੋਣੀ ਚਾਹੀਦੀ ਉਹਦੇ ਨਾਲ। ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਮੇਰੇ ਕੋਲ 7-8 ਗਨਮੈਨ ਹੋਣ ਤੇ ਤੁਸੀਂ ਆਏ ਹੋਵੋ ਵਿਦੇਸ਼ ਦੇ ਵਿੱਚੋਂ ਜਾਂ ਤੁਹਾਨੂੰ ਕੋਈ ਕੰਮਕਾਜ ਹੋਵੇ ਵੀ ਭਾਈ ਮੈਂ ਫਲਾਣੀ ਥਾਂ ਤੇ ਜਾਣਾ, ਮੈਂ ਟੌਰ ਮਾਰਨੀ ਆ, ਤੇ ਮੈਂ ਕਹਿੰਦਾ ਵੀ 3 ਗਨਮੈਨ ਮੇਰੇ ਵਾਲੇ ਨਾਲ ਲੈ ਜਾਓ, ਚਲੋ ਮੇਰੇ ਵਾਲੇ ਅੱਜ ਤੁਹਾਡੇ ਵੱਲ ਭੇਜ ਦਿੰਦੇ ਆ। ਸੋ ਇਸ ਤਰੀਕੇ ਦੇ ਨਾਲ ਕੰਮ ਚੱਲੀ ਜਾਂਦਾ, ਪਰ ਇਹ ਗਲਤ ਹੈਗਾ ਜੀ, ਅਸੂਲਾਂ ਮੁਤਾਬਕ ਗਲਤ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ, ਇੱਕ ਅੰਕੜਾ ਆਇਆ ਟਹਿਣਾ ਸਾਹਿਬ ਸਾਹਮਣੇ ਜਿਹਨੇ ਸਾਰਿਆਂ ਨੂੰ ਹੈਰਾਨ ਕਰਤਾ। ਕਹਿੰਦੇ Punjab 'ਚ 2 ਸਾਲਾਂ ਦੇ ਵਿੱਚ ਤਕਰੀਬਨ 3.5 ਲੱਖ ਲੋਕ ਕ੍ਰਿਸਚਨ ਬਣ ਗਏ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ 2 ਸਾਲਾਂ ਦੇ ਵਿੱਚ 3.5 ਲੱਖ ਦੇ ਕਰੀਬ ਲੋਕ ਆ ਜਿਹੜੇ ਉਹ ਕ੍ਰਿਸਚਨ ਬਣੇ ਆ। ਇਹ ਮੈਂ ਨਹੀਂ ਕਹਿੰਦਾ, ਇਹ ਰਣਬੀਰ ਸਿੰਘ ਜਿਹੜੇ ਸਿੱਖ ਸਕਾਲਰ ਆ, ਉਹਨਾਂ ਦੇ ਵੱਲੋਂ ਜਿਹੜੀ ਜਾਰੀ ਕੀਤੀ ਗਈ ਹੈ ਰਿਪੋਰਟ, ਜਿਹੜੀ ਉਹਨਾਂ ਦੇ ਵੱਲੋਂ ਖੋਜ ਪੜਤਾਲ ਕੀਤੀ ਗਈ ਆ, ਉਹਦੇ ਆਧਾਰ ਦੇ ਉੱਤੇ ਅੰਕੜਾ ਸਾਹਮਣੇ ਆਇਆ ਕਿ Punjab ਦੇ ਵਿੱਚ ਪਿਛਲੇ ਸਾਲ ਯਾਨੀ ਕਿ 2024 ਦੇ ਵਿੱਚ 2 ਲੱਖ ਤੇ 2023 ਦੇ ਵਿੱਚ 1.5 ਲੱਖ ਲੋਕ ਆ ਜਿਹੜੇ ਉਹ ਕ੍ਰਿਸਚਨ ਭਾਈਚਾਰੇ ਨਾਲ ਜਾ ਜੁੜੇ ਆ। ਤੇ ਦੇਖੋ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਅਸੀਂ ਮਾੜਾ ਨਹੀਂ ਕਹਿੰਦੇ, ਪਰ ਗੱਲ ਇਹ ਵੀ ਕਾਰਨ ਕੀ ਹੋਇਆ, ਲੋਕਾਂ ਦੇ ਵਿੱਚ ਕਿਉਂ ਨਹੀਂ ਟਿਕਾ, ਹੁਣ ਸਵਾਲ ਇਹ ਪੈਦਾ ਹੁੰਦਾ। ਲੋਕ ਕਿਹੜੇ ਕਾਰਨਾਂ ਕਰਕੇ ਸਾਰਾ ਕੁਝ ਕਰ ਰਹੇ, ਸਵਾਲ ਇਹ ਪੈਦਾ ਹੁੰਦਾ। ਇਹਦੇ ਪਿੱਛੇ ਵਜ੍ਹਾ ਕੀ ਹੋਊਗੀ, ਸਵਾਲ ਇਹ ਪੈਦਾ ਹੁੰਦਾ। ਕੁਛ ਨਾ ਕੁਛ ਤਾਂ ਇਹਦੇ ਪਿੱਛੇ ਵਜ੍ਹਾ ਹੋਊਗੀ ਹੀ ਵੀ ਭਾਈ ਇਸ ਤਰੀਕੇ ਨਾਲ ਲੋਕ ਕਰ ਰਹੇ ਆ। ਤੇ ਜਿਹੜਾ ਆਮ ਤੌਰ ਤੇ ਕਾਰਨ ਮੰਨਿਆ ਜਾਂਦਾ ਵੀ ਦੇਖੋ ਤਰਨ ਤਾਰਨ ਦੇ ਵੱਲ 101% ਗਿਣਤੀ ਦੇ ਵਿੱਚ ਵਾਧਾ ਹੋਇਆ ਈਸਾਈ ਭਾਈਚਾਰੇ ਦੇ ਵੱਲ ਜਾਣ ਵਾਲਿਆਂ ਦੇ ਵਿੱਚ। ਉਹਨਾਂ ਨੂੰ ਪ੍ਰਚਾਰ ਕਰਨ ਦਾ ਵੀ ਢੰਗ ਆ, ਉਹ ਡੋਰ ਟੂ ਡੋਰ ਜਾ ਕੇ ਪ੍ਰਚਾਰ ਵੀ ਕਰਦੇ ਆ, ਅਸੀਂ ਪ੍ਰਚਾਰ ਨਹੀਂ ਕਰ ਸਕੇ। ਸਾਡੇ ਇੰਨੇ ਗੁਰਦੁਆਰੇ, ਮੰਦਰ, ਮਸਜਿਦਾਂ ਹੋਣ ਦੇ ਬਾਵਜੂਦ ਉਹ ਆਪਣੀਆਂ ਚਰਚਾਂ ਹੁਣੇ-ਹੁਣੇ ਬਣਾ ਕੇ, ਜਿਵੇਂ ਕਿ ਇੱਥੇ ਗੁਰਦਾਸਪੁਰ ਦੇ ਵੱਲ, ਤਰਨ ਤਾਰਨ ਦੇ ਵੱਲ ਇੱਕਦਮ ਚਰਚਾਂ ਦੀ ਗਿਣਤੀ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ ਤੇ ਉਹ ਉੱਥੇ ਧਰਮ ਪਰਿਵਰਤਨ ਦਾ ਕੰਮ ਵੀ ਕਰਾਉਂਦੇ ਹੈਗੇ ਆ। ਫਿਰ ਉਹ ਜਿਹੜੇ ਗਰੀਬ ਲੋਕ ਆ, ਦਲਿਤ ਭਾਈਚਾਰਾ, ਉਹਨੂੰ ਵੱਧ ਤੋਂ ਵੱਧ ਨਾਲ ਜੋੜ ਰਹੇ ਆ, ਕਿਉਂਕਿ ਇਹ ਅਸੰਤੁਸ਼ਟ ਵਰਗ ਆ ਵੀ ਭਾਈ ਕਿਸੇ ਨੇ ਇਹਨਾਂ ਦੀ ਬਾਂਹ ਨਹੀਂ ਫੜੀ, ਕਿਸੇ ਨੇ ਇਹਨਾਂ ਨੂੰ ਸਨਮਾਨ ਨਹੀਂ ਦਿੱਤਾ ਗਾ। ਇਹ ਲਚਕੀਲੇ ਤਰੀਕੇ ਨਾਲ ਚੱਲਦੇ ਵੀ ਕੋਈ ਕੱਟੜਤਾ ਨਹੀਂ ਗੀ ਵੀ ਭਾਈ ਤੁਸੀਂ ਆਹ ਕਰਨਾ, ਆਹ ਨਹੀਂ ਕਰਨਾ, ਤੇ ਉਹਨਾਂ ਦੀਆਂ ਲੋੜਾਂ ਦੇ ਮੁਤਾਬਕ ਗੱਲ ਕਰਦੇ। ਉਹ ਇਹ ਕਹਿੰਦੇ ਜੀ ਕਿ ਤੁਹਾਡੇ ਬੱਚਿਆਂ ਨੂੰ ਅਸੀਂ ਪੜ੍ਹਾਵਾਂਗੇ, ਠੀਕ ਹੈ, ਦੂਜੇ ਨੰਬਰ ਦੇ ਉੱਤੇ ਭਾਈ ਤੁਹਾਡੇ ਘਰ ਦੇ ਵੀ ਅਸੀਂ ਰਾਸ਼ਨ ਪਾਣੀ ਵੀ ਪਵਾ ਦਿਆਂਗੇ। ਕਹਿੰਦੇ ਤਾਂ ਇਹ ਵੀ ਹੈ ਕਿ ਭਾਈ ਉਹਨਾਂ ਨੂੰ ਫੰਡਿੰਗ ਹੁੰਦੀ ਹੈ ਵਿਦੇਸ਼ਾਂ ਦੇ ਵਿੱਚੋਂ, ਇਸ ਕਰਕੇ ਪ੍ਰਚਾਰ ਇੰਨੇ ਵੱਡੇ ਪੱਧਰ ਤੇ ਕਰੀ ਜਾਂਦੇ ਆ। ਪਰ Punjab ਦੇ ਵਿੱਚ ਇਹੋ ਜਿਹੇ ਲੋਕਾਂ ਦੀ ਗਿਣਤੀ ਵੀ ਘੱਟ ਨਹੀਂ ਹੁਣ, ਜਿਹੜੇ ਕਿ ਨਾਂ ਦੇ ਪਿੱਛੇ ਸਿੰਘ ਵੀ ਲਾਉਂਦੇ ਤੇ ਮਸੀਹ ਵੀ ਲਾਉਂਦੇ ਆ। ਜਿਵੇਂ ਕਿ ਆਪਾਂ ਕਈ ਵਾਰੀ ਦੇਖਦੇ ਹੁੰਦੇ ਗੁਰਮੀਤ ਰਾਮ ਰਹੀਮ ਸਿੰਘ ਆਹ ਬਣਾਈ ਫਿਰਦਾ, ਉਸ ਤਰੀਕੇ ਦੇ ਨਾਲ ਕਈ ਲੋਕ ਬਲਵੰਤ ਸਿੰਘ ਮਸੀਹ, ਜਸਵੀਰ ਕੌਰ ਮਸੀਹ, ਇਸ ਤਰੀਕੇ ਦੇ ਨਾਂ ਵੀ ਅੱਜ ਕੱਲ੍ਹ ਸਾਹਮਣੇ ਆਉਂਦੇ ਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਉਧਰ ਗੱਲ ਕਰਦੇ ਹਾਂ ਜੀ ਵਿੱਕੀ ਮਿੱਡੂ ਖੇੜਾ ਦੀ। ਵਿੱਕੀ ਮਿੱਡੂ ਖੇੜਾ ਦੇ ਕਾਤਲਾਂ ਨੂੰ ਕਹਿੰਦੇ ਉਮਰ ਕੈਦ ਹੋ ਗਈ ਹੈ।
ਹਾਂ ਬਿਲਕੁਲ ਜੀ, ਵਿੱਕੀ ਮਿੱਡੂ ਖੇੜਾ ਦੇ ਕਾਤਲਾਂ ਨੂੰ ਉਮਰ ਕੈਦ ਹੋਈ ਹੈ। ਆਪਾਂ ਜਾਣਦੇ ਹਾਂ ਕਿ 4 ਸਾਲ ਪਹਿਲਾਂ ਚੰਡੀਗੜ੍ਹ ਦੇ ਵਿੱਚ ਤੇ ਕਿਸ ਤਰੀਕੇ ਦੇ ਨਾਲ ਗੋਲੀਆਂ ਮਾਰੀਆਂ ਗਈਆਂ ਸੀ ਅਕਾਲੀ ਆਗੂ ਵਿੱਕੀ ਮਿੱਡੂ ਖੇੜਾ ਦੇ, ਉਹਨੂੰ ਮਾਰ ਦਿੱਤਾ ਗਿਆ ਸੀ, ਕਤਲ ਕਰ ਦਿੱਤਾ ਗਿਆ ਸੀ ਤੇ ਫਿਰ ਸੋਸ਼ਲ ਮੀਡੀਆ ਦੇ ਉੱਤੇ ਉਹਦੇ ਕਤਲ ਦੀ ਜ਼ਿੰਮੇਵਾਰੀ ਕਈ ਲੋਕਾਂ ਨੇ ਲਈ ਸੀ। ਹੁਣ ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਵੀ ਵਿੱਕੀ ਮਿੱਡੂ ਖੇੜਾ ਦੇ 3 ਜਿਹੜੇ ਕਾਤਲ ਆ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ 2-2 ਲੱਖ ਰੁਪਏ ਦਾ ਜੁਰਮਾਨਾ ਮੋਹਾਲੀ ਦੀ ਅਦਾਲਤ ਦੇ ਵੱਲੋਂ ਸੁਣਾਇਆ ਗਿਆ। ਹਾਲਾਂਕਿ ਇਹ ਲੋਕ ਆ ਜਿਹੜੇ ਉਹ ਹੁਣ ਹਾਈ ਕੋਰਟ ਦੇ ਵੱਲ ਜਾਣਗੇ, ਫਿਰ ਇਹਨਾਂ ਦੇ ਕੋਲੇ ਸੁਪਰੀਮ ਕੋਰਟ ਦੇ ਵੱਲ ਜਾਣ ਦਾ ਅਧਿਕਾਰ ਵੀ ਆ। ਪਰ ਗੱਲ ਇਹ ਜੀ ਕਿ ਇਹ ਬਹੁਤ ਚਰਚਿਤ ਜਿਹੜਾ ਹੈਗਾ ਜੀ ਕਤਲਕਾਂਡ, ਜਿਹਦੀਆਂ ਬਹੁਤ ਵੱਡੇ ਪੱਧਰ ਦੇ ਉੱਤੇ ਖਬਰਾਂ ਆਈਆਂ ਸੀ ਤੇ Punjab ਦੇ ਵਿੱਚ ਆਹ ਕੁਝ ਹੁਣ ਅੱਜ ਕੱਲ੍ਹ ਟ੍ਰੈਂਡ ਇਹ ਚੱਲੀ ਜਾਂਦਾ ਵੀ ਬੰਦਾ ਮਾਰ ਕੇ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰੀ ਵੀ ਲੈਂਦੇ ਆ ਕਿ ਅਸੀਂ ਮਾਰਿਆ, ਅਸੀਂ ਮਾਰਿਆ, ਅਸੀਂ ਇਉਂ ਕੀਤਾ, ਅਸੀਂ ਇਉਂ ਕੀਤਾ। ਤੇ ਵਿੱਕੀ ਮਿੱਡੂ ਖੇੜਾ ਦੇ ਕਤਲ ਤੋਂ ਬਾਅਦ ਵੀ ਇਹੋ ਜਿਹਾ ਕੁਝ ਬਹੁਤ ਸਾਰਾ ਹੋਇਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਗਰਮ ਹੈ ਜੀ। ਮੈਨੂੰ ਤਾਂ ਹੁਣ ਇਹ ਲੱਗਦਾ ਵੀ ਕਹਿ ਹੀ ਦੇਣਾ ਚਾਹੀਦਾ ਵੀ Punjab ਤੋਂ ਠੰਡ ਚਲੀ ਗਈ ਹੈ। Punjab ਦੇ ਵਿੱਚ ਠੰਡ ਹੈ ਹੀ ਨਹੀਂ, ਧੁੱਪ ਨਿਕਲਦੀ ਹੈ Punjab ਦੇ ਵਿੱਚ ਤੇ ਮੀਂਹ Punjab ਦੇ ਵਿੱਚ ਕੋਈ ਹੈ ਨਹੀਂ ਹਾਲ ਦੀ ਘੜੀ। ਤਾਂ ਠੰਡ ਇਉਂ ਲੱਗਦਾ ਵੀ Punjab ਦੇ ਵਿੱਚ ਐਤਕੀ ਆਈ ਹੀ ਨਹੀਂ ਤੇ ਇਸ ਵੇਲੇ Punjab ਦੇ ਵਿੱਚ ਦੁਪਹਿਰ ਦੇ ਵੇਲੇ ਸੋਹਣੀ ਕਰੜੀ ਧੁੱਪ ਹੁੰਦੀ ਹੈ। ਸੋ ਵੇਹਨੇ ਭਾਈ ਮੌਸਮ ਵਿਭਾਗ ਦੇ ਅੰਦਾਜ਼ੇ ਕੀ ਕਹਿੰਦੇ ਆ, ਪਰ ਉੱਦਾਂ ਇਹ ਗੱਲ ਕਹੀ ਗਈ ਹੈ ਕਿ 30 ਤਰੀਕ ਨੂੰ ਯਾਨੀ ਕਿ ਪਰਸੋਂ ਤੋਂ Punjab ਦੇ ਵਿੱਚ ਕੁਝ ਥਾਵਾਂ ਤੇ ਮੀਂਹ ਪੈਣ ਦੀ ਆਸ ਹੈ। ਦੇਖੋ ਕੀ ਬਣਦਾ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।